ਬਾਈ ਜਨਵਰੀ ਦਾ ਦਿਨ ਪੂਰੇ ਭਾਰਤ ਲਈ ਬਹੁਤ ਹੀ ਖਾਸ ਦਿਨ ਹੋਣ ਜਾ ਰਿਹਾ ਹੈ। ਕਈ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਸ਼੍ਰੀ ਰਾਮ ਆਖਰਕਾਰ ਅਯੋਧਿਆ ਪਹੁੰਚਣਗੇ। ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਲਈ ਲਗਭਗ ਸਾਰੀਆਂ ਤਿਆਰੀਆਂ ਕਰ ਲਈ ਗਈਆਂ ਨੇ। ਇਸੇ ਦੌਰਾਨ ਬਾਈ ਜਨਵਰੀ ਨੂੰ ਯੂਪੀ ਦੇ ਲਖੀਮਪੁਰ ਵਿੱਚ ਡਾਕਟਰਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਡਾਕਟਰਾਂ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਯੂਪੀ ਦੇ ਲਖੀਮਪੁਰ ਵਿੱਚ ਕਈ ਡਾਕਟਰਾਂ ਨੇ ਇਸ ਬਾਰੇ ਗੱਲ ਕੀਤੀ ਹੈ। ਦਰਅਸਲ ਇੱਥੇ ਕਈ ਗਰਭਵਤੀ ਔਰਤਾਂ ਬਾਈ ਜਨਵਰੀ ਨੂੰ ਆਪਣੀ ਡਿਲੀਵਰੀ ਕਰਾਉਣ ਲਈ ਡਾਕਟਰਾਂ ਨੂੰ ਬੇਨਤੀ ਕਰ ਰਹੀਆਂ ਨੇ। ਜੀ ਹਾਂ, ਜਿਨ੍ਹਾਂ ਔਰਤਾਂ ਦੀ ਡਿਲੀਵਰੀ ਮਿਤੀ ਜਨਵਰੀ ਦੇ ਆਖਰੀ ਹਫ਼ਤੇ ਹੈ, ਨੇ ਡਾਕਟਰਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਬਾਈ ਜਨਵਰੀ ਨੂੰ ਹੀ ਆਪਣਾ ਆਪਰੇਸ਼ਨ ਕਰਵਾਉਣਾ ਚਾਹੁੰਦੀਆਂ ਨੇ। ਇਹ ਇਸ ਦਿਨ ਆਪਣੇ ਹੋਣ ਵਾਲੇ ਬੱਚੇ ਦਾ ਸਵਾਗਤ ਕਰਨਾ ਚਾਹੁੰਦੀਆਂ ਨੇ। ਜ਼ਿਲ੍ਹੇ 'ਚ ਇੱਕ ਨਹੀਂ ਸਗੋਂ ਕਈ ਹੋਰ ਗਰਭਵਤੀ ਔਰਤਾਂ ਨੇ ਜੋ ਚਾਹੁੰਦੀਆਂ ਨੇ ਕਿ ਬਾਈ ਜਨਵਰੀ ਨੂੰ ਅਯੋਧਿਆ ਧਾਮ 'ਚ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਨਵੇਂ ਮਹਿਮਾਨ ਦੀਆਂ ਚੀਕਾਂ ਉਹਨਾਂ ਘਰ ਗੂੰਜਣ। ਇਸ ਦੇ ਲਈ ਔਰਤਾਂ ਜ਼ਿਲ੍ਹਾ ਹਸਪਤਾਲ ਤੋਂ ਲੈ ਕੇ ਪ੍ਰਾਈਵੇਟ ਹਸਪਤਾਲਾਂ ਤੱਕ ਦੇ ਡਾਕਟਰਾਂ ਦੇ ਸੰਪਰਕ ਵਿੱਚ ਨੇ। ਇਹਨਾਂ ਵਿੱਚ ਅਜਿਹੀਆਂ ਔਰਤਾਂ ਵੀ ਹਨ ਜਿਨ੍ਹਾਂ ਦੀ ਜਣੇਪੇ ਦੀ ਸੰਭਾਵਿਤ ਮਿਤੀ ਵੀਹ ਤੋਂ ਚੌਵੀ ਜਨਵਰੀ ਦੇ ਵਿਚਕਾਰ ਹੈ। ਇਹ ਗਰਭਵਤੀ ਔਰਤਾਂ ਬਾਈ ਜਨਵਰੀ ਨੂੰ ਮਹਿਮਾਨ ਦੇ ਆਉਣ ਲਈ ਸਿਜੇਰੀਅਨ ਕਰਵਾਉਣ ਲਈ ਵੀ ਤਿਆਰ ਨੇ। ਜ਼ਿਲ੍ਹੇ ਦੀਆਂ ਗਰਭਵਤੀ ਔਰਤਾਂ ਬਾਈ ਜਨਵਰੀ ਨੂੰ ਨਾ ਸਿਰਫ ਮਾਂ ਬਣਨਾ ਚਾਹੁੰਦੀਆਂ ਨੇ, ਸਗੋਂ ਉਹ ਇਹ ਵੀ ਚਾਹੁੰਦੀਆਂ ਨੇ ਕਿ ਉਹਨਾਂ ਦੇ ਬੱਚੇ ਦਾ ਨਾਮ ਰਾਮ ਰੱਖਿਆ ਜਾਵੇ। ਡਾਕਟਰ ਜੋਤੀ ਮਹਿਰੋਤਰਾ ਦਾ ਕਹਿਣਾ ਹੈ ਕਿ ਹਰ ਕੋਈ ਇਸ ਗੱਲ ਨੂੰ ਲੈ ਕੇ ਉਤਸੁਕ ਹੈ ਕਿ ਇੰਨੇ ਸਾਲਾਂ ਬਾਅਦ ਰਾਮ ਜੀ ਦਾ ਜੀਵਨ ਪਵਿੱਤਰ ਹੋ ਰਿਹਾ ਹੈ। ਅਜਿਹੇ 'ਚ ਮਾਵਾਂ ਬਾਈ ਤਰੀਕ ਨੂੰ ਆਪਣੇ ਬੱਚੇ ਨੂੰ ਦੁਨੀਆ 'ਚ ਲਿਆਉਣਾ ਚਾਹੁੰਦੀਆਂ ਨੇ। ਜਿੰਨੀ ਜ਼ਿਆਦਾ ਨਾਰਮਲ ਡਿਲੀਵਰੀ ਜਾਂ ਸਿਜੇਰੀਅਨ, ਓਨਾ ਹੀ ਵਧੀਆ।